ਪੀਲੀਭੀਤ ਉਹ ਧਰਤੀ ਆ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਇੱਥੇ ਗੁਰੂ ਸਾਹਿਬ ਜੀ ਆਏ ਸਨ ਔਰ ਇੱਥੋਂ ਦਾ ਇੱਕ ਰਾਜਾ ਵੀ ਸੀ ਜਿਸ ਨੂੰ ਅ, ਜੇਲ੍ਹ ਦੇ ਵਿੱਚੋਂ, ਗਵਾਲੀਅਰ ਕਿਲ੍ਹੇ ਦੇ ਵਿੱਚੋਂ ਗੁਰੂ ਸਾਹਿਬ ਨੇ ਉਹਦੀ ਮੁਕਤੀ ਕਰਾਈ ਸੀ, ਉਹਨੂੰ ਛੁਡਾਇਆ ਸੀ। ਮੈਂ ਇੱਥੇ ਅੱਜ ਵਿਸ਼ੇਸ਼ ਕਰਕੇ ਪਹੁੰਚਾ ਹਾਂ ਔਰ ਗੱਲਬਾਤ ਕਰਾਂਗਾ ਜਿਹੜਾ ਪੀਲੀਭੀਤ ਦਾ ਇੱਥੋਂ ਦਾ ਇਤਿਹਾਸ ਹੈ ਛੇਵੀਂ ਪਾਤਸ਼ਾਹੀ ਮਹਾਰਾਜ ਦਾ, ਉਹਦੇ ਬਾਰੇ ਆਪ ਜੀ ਨੂੰ ਸਾਰੀ ਜਾਣਕਾਰੀ ਦਿੰਦੇ ਹਾਂ, ਦੱਸਦੇ ਹਾਂ ਵੀ ਇੱਥੋਂ ਦਾ ਇਤਿਹਾਸ ਹੈ ਕੀ ਅਸਲ 'ਚ। ਮੇਰੇ ਨਾਲ ਨੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਜੀ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਈ ਸਾਹਿਬ ਜੀ, ਆਪਾਂ ਅੱਜ ਪਵਿੱਤਰ ਧਰਤੀ ਛੇਵੇਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ ਆ ਪੀਲੀਭੀਤ ਦੇ ਵਿੱਚ ਅਸੀਂ ਖੜ੍ਹੇ ਹੋਏ ਹਾਂ।
ਜੀ ਜੀ।
ਇੱਥੋਂ ਦਾ ਇਤਿਹਾਸ ਕੀ ਆ, ਇਤਿਹਾਸ ਦੇ ਬਾਰੇ ਜਾਣਨਾ ਚਾਹੁੰਦਾ ਜੀ।
ਬਹੁਤ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਆਪ ਜੀ ਪਹੁੰਚੇ ਹੋ। ਤੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਇੱਥੇ ਪਹੁੰਚੇ ਹੋ। ਇਹ ਉਹ ਸਥਾਨ ਆ ਜਿੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨ ਪਏ। ਤੇ ਜੇ ਇਤਿਹਾਸ ਦੀ ਗੱਲ ਕਰੀਏ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਿਸ ਵਕਤ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ ਕਰੀਬ ਸੋਲਾਂ ਸੌ ਬਾਰਾਂ ਦੀ ਘਟਨਾ ਵਾ।
ਜੀ,
ਸੋਲਾਂ ਸੌ ਬਾਰਾਂ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੂੰ ਬਾਦਸ਼ਾਹ ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦ ਕਰ ਦਿੱਤਾ।
ਜੀ।
ਉੱਥੇ ਬਵੰਜਾ ਰਾਜੇ ਸਨ ਜਿਹੜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਪਹਿਲਾਂ ਤੋਂ ਹੀ ਸਨ। ਜੇ ਉਸ ਕਿਲ੍ਹੇ ਦੀ ਗੱਲ ਕਰੀਏ ਤੇ ਜਿਹੜਾ ਬੰਦਾ ਲੱਤਾਂ ਦੇ ਭਾਰ ਚੱਲ ਕੇ ਜਾਂਦਾ ਸੀ ਨਾ, ਉਹ ਲੱਤਾਂ ਦੇ ਭਾਰ ਚੱਲ ਕੇ ਵਾਪਸ ਨਹੀਂ ਸੀ ਆਉਂਦਾ, ਫੱਟੇ ਤੇ ਪੈ ਕੇ ਆਉਂਦਾ ਸੀ।
ਜੀ,
ਭਾਵ ਕਿ ਇੰਨਾ ਭਿਆਨਕ ਜਿਹੜਾ ਸੀ ਉਹ ਗਵਾਲੀਅਰ ਦਾ ਕਿਲ੍ਹਾ ਸੀ ਜਿੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕੈਦ ਕੀਤਾ ਗਿਆ। ਜਿਸ ਵਕਤ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਰਿਹਾ ਕੀਤਾ ਜਾਣਾ, ਉਸ ਵਕਤ ਸਤਿਗੁਰੂ ਮਹਾਰਾਜ ਨੇ ਇੱਕ ਸ਼ਰਤ ਰੱਖੀ ਕਿ ਜੇਕਰ ਮੈਂ ਤਾਂ ਜਾਵਾਂਗਾ ਜੇਕਰ ਇਹ ਬਵੰਜਾ ਰਾਜਿਆਂ ਨੂੰ ਰਿਹਾ ਕੀਤਾ ਜਾਏਗਾ। ਜਹਾਂਗੀਰ ਬਾਦਸ਼ਾਹ ਨੇ ਸੋਚਿਆ ਕਿ ਗੁਰੂ ਸਾਹਿਬ ਇੱਕ ਰਾਜੇ ਨੂੰ ਲੈ ਜਾਣਗੇ, ਨਾਲ ਦੋ ਰਾਜਿਆਂ ਨੂੰ ਲੈ ਜਾਣਗੇ, ਚੌਵਾਂ ਨੂੰ ਲੈ ਜਾਣਗੇ। ਪਰ ਉਹਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਬਵੰਜਾ ਕਲੀਆਂ ਵਾਲਾ ਚੋਲਾ ਬਣਵਾਇਆ ਤੇ ਇੱਕ ਇੱਕ ਕਲੀ ਇੱਕ ਇੱਕ ਰਾਜੇ ਨੂੰ ਫੜਾਈ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਬਵੰਜਾ ਰਾਜੇ ਉਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਾਏ।
ਜੀ,
ਜਿਨ੍ਹਾਂ ਰਾਜਿਆਂ ਦੇ ਵਿੱਚ ਇੱਕ ਰਾਜਾ ਸੀ ਰਾਜਾ ਬਾਜ ਬਹਾਦਰ, ਉਹ ਇਸ ਪੀਲੀਭੀਤ ਦਾ ਰਹਿਣ ਵਾਲਾ ਸੀ।
ਅ, ਰਾਜਾ ਬਾਜ ਬਹਾਦਰ ਜਿਹੜਾ ਪੀਲੀਭੀਤ ਦਾ ਰਾਜਾ ਸੀ, ਠੀਕ ਹੈ ਜੀ।
ਇੱਥੋਂ ਦਾ ਰਹਿਣ ਵਾਲਾ ਸੀ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨਾਨਕ ਮਤਾ ਸਾਹਿਬ ਦੀ ਪਾਵਨ ਧਰਤੀ ਤੇ ਚਰਨ ਪਾਏ।
ਜੀ
ਜਿੱਥੇ ਗੋਰਖ ਦਾ ਮੱਤ ਚੱਲਦਾ ਸੀ ਉੱਥੇ ਸਾ ਉੱਥੇ ਨਾਨਕ ਦਾ ਮੱਤ ਚੱਲਣ ਲੱਗਾ, ਜਿਹਨੂੰ ਗੋਰਖ ਮਤੇ ਤੋਂ ਬਾਅਦ ਵਿੱਚ ਨਾਨਕ ਮਤਾ ਸਾਹਿਬ ਕਹਿਣ ਲੱਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉੱਥੋਂ ਦੀ ਸੇਵਾ ਸੰਭਾਲ ਜਿਹੜੀ ਸੀ ਉਹ ਭਾਈ ਅਲਮਸਤ ਜੀ ਨੂੰ ਦੇ ਕੇ ਗਏ ਸਨ।
ਜੀ।
ਅੱਜ ਵੀ ਤੁਸੀਂ ਗੁਰਦੁਆਰਾ ਸ੍ਰੀ ਨਾਨਕ ਮਤਾ ਸਾਹਿਬ ਜਾਓ ਤੇ ਉੱਥੇ ਦੀਵਾਨ ਹਾਲ ਹੈ ਜਿਹੜਾ ਉਹ ਭਾਈ ਅਲਮਸਤ ਜੀ ਦੇ ਨਾਂ ਤੋਂ।
ਜੀ।
ਭਾਈ ਅਲਮਸਤ ਜੀ ਨੂੰ ਸੇਵਾ ਸੰਭਾਲ ਕੇ ਗਏ ਤੇ ਉੱਥੇ ਜਿਹੜੇ ਸਿੱਧ ਜੋਗੀ ਸਨ, ਜਦੋਂ ਗੁਰੂ ਸਾਹਿਬ ਜੀ ਛੇਵੇਂ ਜਾਮੇ ਦੇ ਵਿੱਚ ਸਨ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਸਾਹਿਬ ਦੀ ਜੋਤ ਜਦੋਂ ਛੇਵੇਂ ਜਾਮੇ ਦੇ ਵਿੱਚ, ਉਸ ਵਕਤ ਜਿਹੜਾ ਭਾਈ ਅਲਮਸਤ ਸੀ ਉਹਨੂੰ ਸਿੱਧ ਬੜਾ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ।
ਠੀਕ ਹੈ ਜੀ।
ਭਾਈ ਅਲਮਸਤ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਤਿਗੁਰੂ ਮਹਾਰਾਜ, ਹੁਣ ਤੁਸੀਂ ਮੇਰੀ ਬਾਂਹ ਫੜੋ, ਇਹ ਜਿਹੜੇ ਸਿੱਧ ਜੋਗੀ ਆ ਮੈਨੂੰ ਬੜਾ ਤੰਗ ਕਰਦੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਅਰਦਾਸ ਬੇਨਤੀ ਸੁਣੀ, ਪੰਜਾਬ ਦੀ ਧਰਤੀ ਤੋਂ ਨਾਨਕ ਮਤਾ ਸਾਹਿਬ ਪਹੁੰਚੇ।
ਗੁਰੂ ਸਾਹਿਬ ਇੱਥੇ ਪਹੁੰਚੇ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ।
ਬਾਬਾ ਅਲਮਸਤ ਜੀ ਨੇ ਅਰਦਾਸ ਬੇਨਤੀ ਕੀਤੀ ਨਾਨਕਮਤਾ ਸਾਹਿਬ ਦੇ ਵਿੱਚ। ਗੁਰੂ ਸਾਹਿਬ ਤੇ ਜਾਣੀ ਜਾਣ ਆਪ ਜੀ, ਦਿਲਾਂ ਦੀਆਂ ਜਾਣਦੇ ਆ।
ਜਾਣੀ ਜਾਣ ਦਿਲਾਂ ਦੀਆਂ ਜਾਣਦੇ ਮਹਾਰਾਜ ਤੇ ਅਰਦਾਸ ਜਿਹੜੀ ਹੁੰਦੀ ਹੈ ਉਹ ਵਿਸ਼ਵਾਸ ਕਰਕੇ ਹੁੰਦੀ ਹੈ।
ਜੀ ਜੀ
ਜੇ ਵਿਸ਼ਵਾਸ ਦੇ ਨਾਲ ਭਾਵਨਾ ਨਾਲ ਅਰਦਾਸ ਕਰਾਂਗੇ ਨਾ ਤੇ ਗੁਰੂ ਸਾਹਿਬ ਜੀ ਜ਼ਰੂਰ ਸੁਣਦੇ।
ਜੀ ਜੀ
ਤੇ ਜਦੋਂ ਭਾਈ ਅਲਮਸਤ ਜੀ ਨੇ ਅਰਦਾਸ ਕੀਤੀ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨਾਨਕ ਮਤਾ ਸਾਹਿਬ ਆਏ।
ਜੀ।
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੁਸੀਂ ਜਾਣਦੇ ਹੋ ਕਿ ਮੀਰੀ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਬਾਬਾ ਬੁੱਢਾ ਜੀ ਨੇ ਦੋ ਤਲਵਾਰਾਂ ਪਹਿਨਾਈਆਂ ਸਨ, ਮੀਰੀ ਪੀਰੀ ਦੀ ਭਗਤੀ ਤੇ ਸ਼ਕਤੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਗੱਦੀ ਤੇ ਬੈਠੇ ਸਨ, ਬਿਰਾਜਮਾਨ ਹੋਏ, ਤੇ ਉਹਨਾਂ ਨੇ ਇੱਕ ਐਲਾਨ ਵੀ ਕੀਤਾ ਸੀ ਕਿ ਅੱਜ ਤੋਂ ਬਾਅਦ ਵਿੱਚ ਮੈਨੂੰ ਚੰਗੀਆਂ ਜਵਾਨੀਆਂ ਦੀ ਲੋੜ ਹੈ ਤੇ ਚੰਗੇ ਸ਼ਸਤਰਾਂ ਦੀ ਲੋੜ ਹੈ।
ਜੀ।
ਇੱਥੇ ਜਦੋਂ ਮਹਾਰਾਜ ਆਏ ਤੇ ਉਹਨਾਂ ਦੇ ਨਾਲ ਸੂਰਮੇ ਸ਼ਸਤਰਬੱਧ ਸਨ ਸਾਰੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪ ਵੀ ਸ਼ਸਤਰ ਰੱਖਦੇ ਸਨ। ਤੇ ਜਿੰਨੇ ਵੀ ਸਿੱਧ ਜੋਗੀ ਸਨ ਉਹਨਾਂ ਵੇਖਿਆ ਕਿ ਕੋਈ ਪੰਜਾਬ ਦੀ ਧਰਤੀ ਤੋਂ ਪੀਰ ਆਇਆ ਜਿਹੜਾ ਸ਼ਸਤਰਬੱਧ ਹੋ ਕੇ ਆਇਆ।
ਹਾਂ ਹਾਂ
ਉਹ ਸ਼ਿਕਾਇਤ ਲੈ ਕੇ ਆਏ ਰਾਜੇ ਬਾਜ ਬਹਾਦਰ ਦੇ ਕੋਲ, ਜਿਹੜਾ ਇੱਥੋਂ ਦਾ ਰਾਜਾ ਸੀ ਬਾਜ ਬਹਾਦਰ, ਕਿਉਂਕਿ ਪਹਿਲਾਂ ਨਾਨਕ ਮਤਾ ਸਾਹਿਬ ਨਾ ਪੀਲੀਭੀਤ ਰਿਆਸਤ ਵਿੱਚ ਹੀ ਹੁੰਦਾ ਸੀ, ਬਾਅਦ ਵਿੱਚ ਅਲੱਗ ਹੋਇਆ।
ਜੀ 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 ਜੀ
ਤੇ ਉੱਥੋਂ ਦੇ ਜਿਹੜੇ ਸਿੱਧ ਸੀ ਉਹ ਚੱਲ ਕੇ ਆਏ ਕਿ ਪੰਜਾਬ ਦੀ ਧਰਤੀ ਤੋਂ ਕੋਈ ਸ਼ਸਤਰ ਧਾਰਨ ਕਰਕੇ ਗੁਰੂ ਪੀਰ ਆਇਆ ਵਾ ਜਿਹੜਾ ਸਾਨੂੰ ਉੱਥੋਂ ਭਜਾ ਰਿਹਾ ਵਾ।
ਜੀ ਜੀ ਮਤਲਬ ਜਿਹੜਾ ਆਪਣੇ ਆਪ ਨੂੰ ਸਦਵਾਉਂਦਾ ਤੇ ਰਿਸ਼ੀ ਆ ਸਦਵਾਉਂਦਾ, ਸਾਧੂ ਆ ਸਦਵਾਉਂਦਾ, ਗੁਰੂ ਆ, ਪਰ ਉਹ ਸ਼ਸਤਰਧਾਰੀ ਆ।
ਹਾਂ, ਸਾਧੂ ਹੁੰਦਾ, ਗੁਰੂ ਸਦਵਾਉਂਦਾ ਵਾ। ਹਾਂ, ਗੁਰੂ ਸਦਵਾਉਂਦਾ ਸਿੱਖਾਂ ਦਾ, ਪਰ ਉਹਨੇ ਸ਼ਸਤਰ ਰੱਖੇ ਆ ਤੇ ਉਹ ਸਾਨੂੰ ਉੱਥੋਂ ਭਜਾ ਰਿਹਾ ਵਾ ਤੇ ਤੁਸੀਂ ਸਾਡੀ ਸਹਾਇਤਾ ਕਰੋ।
ਜੀ। ਹਾਂ
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉੱਥੇ ਨੇ ਤੇ ਜਿਹੜੇ ਸਿੱਧ ਆ ਉਹ ਇੱਥੇ ਲੈਣ ਵਾਸਤੇ ਆ ਗਏ। ਰਾਜੇ ਬਾਜ ਬਹਾਦਰ ਨੂੰ ਸ਼ਿਕਾਇਤ ਲੈ ਕੇ ਆਏ। ਰਾਜਾ ਬਾਜ ਬਹਾਦਰ ਇੱਥੋਂ ਚੱਲ ਕੇ ਗਿਆ।
ਜੀ।
ਉਹਨੇ ਜਾ ਕੇ ਜਦੋਂ ਵੇਖਿਆ ਤੇ ਇਹ ਤੇ ਉਹ ਗੁਰੂ ਸਾਹਿਬ ਹੈ ਜਿਹਨੇ ਮੈਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ, ਮੁਕਤੀ ਦਵਾਈ ਹੈ।
ਜਿਹਨੇ ਮੈਨੂੰ ਮੁਕਤੀ ਦਵਾਈ ਸੀ। ਹੂੰ
ਤੇ ਉਹਨੇ ਗੁਰੂ ਸਾਹਿਬ ਨੂੰ ਕੈਦ ਤੇ ਕੀ ਕਰਨਾ ਸੀ ਜਾਂ ਗੁਰੂ ਸਾਹਿਬ ਨੂੰ ਸਜ਼ਾ ਤੇ ਕੀ ਦੇਣੀ ਸੀ, ਉਹ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਨਮਸਕਾਰ ਕੀਤੀ। ਸਿੱਧ ਕਹਿੰਦੇ ਕਿ ਅਸੀਂ ਤੇ ਤੁਹਾਨੂੰ ਇਸ ਕਰਕੇ ਲੈ ਕੇ ਆਏ ਸੀ ਕਿ ਤੁਸੀਂ ਸਾਨੂੰ ਇਹਨਾਂ ਨੂੰ ਸਜ਼ਾ ਦਿਓਗੇ, ਸਾਡੀ ਸਹਾਇਤਾ ਕਰੋਗੇ, ਤੁਸੀਂ ਤੇ ਇਹਨਾਂ ਦੇ ਚਰਨਾਂ ਤੇ ਢਹਿ ਪਏ ਜੇ।
ਹੂੰ
ਤੇ ਉਹਨਾਂ ਨੇ ਆਖਿਆ ਕਮਲਿਓ, ਤੇ ਉਹ ਗੁਰੂ ਸਾਹਿਬ ਆ ਜਿਨ੍ਹਾਂ ਨੇ ਮੈਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਾਇਆ ਵਾ।
ਜੀ।
ਮੇਰੇ ਘਰਦਿਆਂ ਨੂੰ ਵੀ ਆਸ ਨਹੀਂ ਸੀ ਹੈਗੀ ਕਿ ਮੈਂ ਛੁੱਟ ਕੇ ਆ ਸਕਦਾ ਵਾਂ, ਪਰ ਇਹ ਗੁਰੂ ਸਾਹਿਬ ਉਹ ਨੇ ਜਿਨ੍ਹਾਂ ਨੇ ਮੈਨੂੰ ਮੁਕਤੀ ਦਵਾਈ ਆ, ਤੇ ਇਸ ਕਰਕੇ ਇਹਨਾਂ ਨੂੰ ਤੇ ਪੀਰ ਜਾਣ ਕੇ ਇਹਨਾਂ ਦੇ ਅੱਗੇ ਸੀਸ ਝੁਕਾ ਦਿਓ।
ਹਾਂ
ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਰਾਜਾ ਬਾਜ ਬਹਾਦਰ ਸਿੰਘ ਨੇ।
ਜੀ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮੇਰੀ ਬੇਨਤੀ ਹੈ ਕਿ ਤੁਸੀਂ ਪੀਲੀਭੀਤ ਵਿੱਚ ਵੀ ਚਰਨ ਪਾਓ।
ਠੀਕ ਹੈ ਜੀ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਪੀਲੀਭੀਤ ਇਸ ਸਥਾਨ ਤੇ ਪਹੁੰਚੇ। ਕਰੀਬ ਇਤਿਹਾਸਕਾਰ ਲਿਖਦੇ ਆ ਇੱਕ ਹਫ਼ਤਾ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਰਹੇ। ਉਹਦਾ ਜਿਹੜਾ ਬੇਟਾ ਸੀ ਨਾ ਉਹ ਬਿਮਾਰ ਸੀ।
ਜਿਹੜਾ ਰਾਜੇ ਬਾਜ ਬਹਾਦਰ ਦਾ ਬੇਟਾ ਬਿਮਾਰ ਸੀ।
ਅੱਛਾ ਜੀ।
ਤੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਵੀ ਕਹਿੰਦਾ ਕੁਝ ਹਕੀਮ ਗੁਰੂ ਸਾਹਿਬ ਨਾਲ ਰੱਖਦੇ ਸੀ ਤੇ ਨਾਲੇ ਹਕੀਮਾਂ ਦੁਆਰਾ ਇਲਾਜ ਕਰਾਇਆ ਗਿਆ ਤੇ ਨਾਲੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਮਿਹਰ ਕੀਤੀ, ਮਿਹਰ ਦੀ ਨਿਗਾਹ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਤੇ ਰਾਜੇ ਬਾਜ ਬਹਾਦਰ ਦਾ ਜਿਹੜਾ ਬੇਟਾ ਸੀ ਨਾ, ਉਹ ਠੀਕ ਹੋ ਗਿਆ। ਤੇ ਭਾਈ ਸਾਹਿਬ ਵਿਸ਼ਵਾਸ ਕਰਨ ਵਾਲੀ ਗੱਲ ਹੈ, ਕਰੀਬ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ, ਅੱਜ ਵੀ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਰਬਾਰ ਤੇ ਅਰਦਾਸ ਬੇਨਤੀ ਕਰਾਉਂਦਾ ਨਾ, ਅੱਜ ਵੀ ਕਲਾ ਵਰਤਦੀ ਇੱਥੇ। ਅੱਜ ਵੀ ਬਹੁਤ ਸਾਰੇ ਬੱਚੇ ਠੀਕ ਹੁੰਦੇ ਆ, ਬੜਿਆਂ ਬੜਿਆਂ ਨੂੰ ਬੱਚਿਆਂ ਦੀ ਦਾਤ ਮਿਲਦੀ ਆ। ਬਹੁਤ ਗੁਰਸਿੱਖ ਜਿਹੜੇ ਆ ਉਹਨਾਂ ਦੀ ਬੜੀ ਭਾਵਨਾ ਜੁੜੀ ਇਸ ਸਥਾਨ ਦੇ ਨਾਲ। ਤੇ ਅੱਜ ਵੀ ਅਸੀਂ ਬਹੁਤ ਸ਼ੁਕਰਾਨੇ ਦੀਆਂ ਅਰਦਾਸਾਂ ਕਰਦੇ ਆ। ਕਈ ਕਹਿਣਗੇ ਬਾਬਾ ਜੀ ਪਿਛਲੇ ਸਾਲ ਅਸੀਂ ਆਏ ਸੀ, ਅਰਦਾਸ ਕੀਤੀ, ਮਹਾਰਾਜ ਨੇ ਸਾਡੀ ਸੁਣ ਲਈ ਆ। ਜਿਵੇਂ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਇੱਕ ਸਮਾਪਤੀ ਹੋਈ ਆ, ਉਹ ਪਰਿਵਾਰ ਨੇ ਕਿਤੇ ਦੋ ਤਿੰਨ ਸਾਲ ਪਹਿਲਾਂ ਅਰਦਾਸ ਬੇਨਤੀ ਕੀਤੀ ਸੀ, ਮਹਾਰਾਜ ਸਾਡਾ ਇੱਕ ਕੰਮ ਹੈ ਤੇ ਉਹ ਸਿਰੇ ਚੜ੍ਹ ਜੇ, ਨਿਬੜ ਜਾਏ ਤੇ ਮਹਾਰਾਜ ਅਸੀਂ ਸ਼ੁਕਰ ਕਰਾਂਗੇ।
ਜੀ,
ਤੇ ਅੱਜ ਹੀ ਅਸੀਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਕੀਤੀ ਹੈ ਸ਼ੁਕਰਾਨੇ ਦੀ। ਅੱਜ ਵੀ ਮਹਾਰਾਜ ਨੇੜੇ ਹੋ ਕੇ ਸੁਣਦੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਨਿਗਾਹ ਕੀਤੀ, ਬਖਸ਼ਿਸ਼ ਕੀਤੀ ਤੇ ਸਾਸ ਗੁਰੂ ਕੇ ਪਿਆਰਿਓ, ਫਿਰ ਉਹ ਜਿਹੜਾ ਰਾਜਾ ਬਾਜ ਬਹਾਦਰ ਦਾ ਬੇਟਾ ਸੀ ਨਾ, ਉਹ ਠੀਕ ਹੋ ਗਿਆ ਉਹਨੇ ਬੜੀ ਭਾਵਨਾ ਸਹਿਤ ਸੇਵਾ ਕੀਤੀ।
ਜੀ।
ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਸ ਸਥਾਨ ਤੋਂ ਚਲੇ ਗਏ। ਉਸ ਤੋਂ ਬਾਅਦ ਵਿੱਚ ਇਸ ਸਥਾਨ ਬਣਿਆ। ਹੁਣ ਜਿਹੜਾ ਪ੍ਰਬੰਧ ਹੈ ਇਸ ਸਥਾਨ ਦਾ, ਇੱਥੋਂ ਦੀ ਪੀਲੀਭੀਤ ਸ਼ਹਿਰ ਦੀ ਜਿਹੜੀ ਲੋਕਲ ਕਮੇਟੀ ਬਣੀ ਹੋਈ ਹੈ, ਉਹ ਪ੍ਰਬੰਧ ਸੰਭਾਲਦੀ ਹੈ। ਬਹੁਤ ਸੁਚੱਜੇ ਤੇ ਸੁਚਾਰੂ ਢੰਗ ਦੇ ਨਾਲ ਇੱਥੋਂ ਦਾ ਪ੍ਰਬੰਧ ਚੱਲ ਰਿਹਾ। ਬੜੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਕਿਰਪਾ ਵਾ। ਬਹੁਤ ਸੋਹਣਾ ਇਹਨਾਂ ਸਟਾਫ ਰੱਖਿਆ ਵਾ। ਦਾਸ ਦੀ ਝੋਲੀ 'ਚ ਇੱਥੋਂ ਦੀ ਹੈੱਡ ਗ੍ਰੰਥੀ ਦੀ ਸੇਵਾ ਪਈ ਆ। ਸਵੇਰ ਦੇ ਦੀਵਾਨਾਂ ਵਿੱਚ ਕਥਾ ਦੀ ਹਾਜ਼ਰੀ ਭਰੀ ਦੀ ਹੈ। ਸਵੇਰੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ, ਸ਼ਾਮ ਨੂੰ ਆਰਤੀ, ਗੁਰਬਾਣੀ ਸ਼ਬਦ ਕੀਰਤਨ ਹੁੰਦਾ ਹੈ। ਬਹੁਤ ਸਮਾਗਮ ਹੁੰਦੇ, ਜਿਵੇਂ ਪਿਛਲੇ ਦੇ ਦਿਨਾਂ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਚੌਵੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਲਗਾਤਾਰ ਸਮਾਗਮ ਸੀ, ਜਿਹਦੇ ਵਿੱਚ ਮੇਰੀ ਕੌਮ ਦੇ ਬੜੇ ਵੱਡੇ ਕੀਰਤਨੀਏ ਕਥਾਵਾਚਕ ਪਹੁੰਚੇ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਦਾਸਤਾਨ ਜਿਹੜੀ ਸੀ ਸੰਗਤ ਨੂੰ ਸੁਣਾਈ ਆ। ਅੱਜ ਵੀ ਤੁਸੀਂ ਵੇਖਿਆ ਦੀਵਾਨ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਤੇ ਕੱਲ੍ਹ ਨੂੰ ਇਸ ਸਥਾਨ ਤੋਂ ਮਹਾਨ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਣੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰਦੀਆਂ। ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਆ, ਕਿਰਪਾ ਵਾ। ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਰਹਿਣ ਵਾਲੀ ਸੰਗਤ ਜਿਹੜੀ ਆ ਨਾ, ਉਹਨਾਂ ਦੀ ਭਾਵਨਾ ਜੁੜੀ ਆ। ਜਦੋਂ ਵੀ ਕੋਈ ਇਸ ਸਥਾਨ ਤੇ ਸਮਾਗਮ ਹੁੰਦਾ ਤੇ ਦੂਰ ਦੁਰਾਡੇ ਤੋਂ ਸੰਗਤਾਂ ਚੱਲ ਕੇ ਆਉਂਦੀਆਂ, ਹਾਜ਼ਰੀਆਂ ਭਰਦੀਆਂ, ਅਰਦਾਸ ਬੇਨਤੀ ਕਰਦੀਆਂ ਤੇ ਗੁਰੂ ਘਰ ਵੱਲੋਂ ਮਾਨ ਸਨਮਾਨ।
ਬਿਲਕੁਲ ਭਾਈ ਸਾਹਿਬ, ਜਿਵੇਂ ਅੱਜ ਦਰਸ਼ਨ ਕੀਤੇ ਆ ਸੰਗਤ ਦੇ, ਬੜੀਆਂ ਹੁੰਮ ਹੁਮਾ ਕੇ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਕਮੇਟੀ ਦਾ ਵੀ ਜਿੰਨਾ ਕਹਿ ਸਕੀਏ ਉਨਾ ਹੀ ਪ੍ਰਸ਼ੰਸਾ ਘੱਟ ਆ, ਕਿਉਂਕਿ ਬਹੁਤ ਸੋਹਣਾ ਪ੍ਰਬੰਧ ਕੀਤਾ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ।
ਮਹਾਰਾਜ ਦੀ। ਨਹੀਂ ਤੇ ਤੁਸੀਂ ਕਈਆਂ ਥਾਵਾਂ ਤੇ ਵੇਖੋਗੇ ਕਿ ਪ੍ਰਧਾਨ ਸਾਹਿਬ ਨੂੰ ਹੁੰਦੀ ਹੈ ਕਿ ਮੈਂ ਅੱਗੇ ਹੋਵਾਂ ਤੇ ਸੈਕਟਰੀ ਸਾਹਿਬ ਨੂੰ ਹੁੰਦਾ ਮੈਂ ਅੱਗੇ ਹੋਵਾਂ, ਮੈਂਬਰ ਚਾਹੁੰਦੇ ਕਿ ਅਸੀਂ ਅੱਗੇ ਹੋ ਕੇ ਕੰਮ ਕਰੀਏ। ਇਸ ਸਥਾਨ ਤੇ ਇਦਾਂ ਨਹੀਂ ਹੈਗਾ। ਇੱਥੇ ਨਾ ਜਿਹੜਾ ਗ੍ਰੰਥੀ ਨੂੰ ਤੇ ਗੁਰੂ ਘਰ ਦੇ ਰਾਗੀ ਸਿੰਘ ਨੂੰ ਮਾਨ ਸਨਮਾਨ ਮਿਲਦਾ ਨਾ, ਉਹ ਅਸੀਂ ਬਿਆਨ ਨਹੀਂ ਕਰ ਸਕਦੇ ਕੈਮਰੇ ਸਾਹਮਣੇ। ਬਹੁਤ ਮਹਾਰਾਜ ਦੀ ਕਿਰਪਾ ਵਾ। ਉਹ ਚਾਹੁੰਦੇ ਕਿ ਨਹੀਂ, ਜੇ ਕਿਸੇ ਕਥਾਵਾਚਕ ਦੇ ਰਾਗੀ ਸਿੰਘ ਦੇ ਗਲ 'ਚ ਹਜ਼ੂਰੀਆ ਵੀ ਪਾਉਣਾ ਨਾ, ਮਾਨ ਸਨਮਾਨ ਕਰੀਦਾ, ਸਰੋਪਾ ਪਾਈਦਾ, ਤੇ ਹੁਣ ਥੋੜ੍ਹਾ ਜਿਹਾ ਅਸੀਂ ਕਹਿ ਕਹਿ ਕੇ ਲੱਗੇ ਆ ਕਿ ਤੁਸੀਂ ਪਾਇਆ ਕਰੋ, ਜਦੋਂ ਉਹ ਕਹਿੰਦੇ ਨਹੀਂ ਤੁਸੀਂ ਪਾਇਆ ਕਰੋ, ਸਾਨੂੰ ਲੋੜ ਨਹੀਂ ਆ।
ਤੇ ਕੋਈ ਨਾਂ ਨਹੀਂ ਬੁਲਾ ਕੇ ਰਾਜੀ ਪ੍ਰਬੰਧਕ ਵੀਰ ਜਿਹੜਾ ਵਾ ਕਿ ਸਾਡਾ ਨਾਂ ਬੋਲਿਆ ਜਾਏ, ਸਾਡੀ ਜੈ ਜੈਕਾਰ ਹੋਵੇ ਸੀ, ਇੱਦਾਂ ਦਾ ਕੁਛ ਨਹੀਂ ਆ।
ਹੂੰ
ਜਦੋਂ ਵੀ ਮਹਾਰਾਜ ਦੀ ਕਿਰਪਾ ਹੁੰਦੀ ਹੈ, ਪਿਛਲੇ ਸਮੇਂ 'ਚ ਮੀਰੀ ਪੀਰੀ ਦੀਵਾਨ ਹਾਲ ਬਣਿਆ ਤੇ ਬਹੁਤ ਪ੍ਰਬੰਧਕ ਵੀਰਾਂ ਦਾ ਸਹਿਯੋਗ ਰਿਹਾ, ਸਮੂਹ ਸੰਗਤਾਂ ਦਾ ਸਹਿਯੋਗ ਰਿਹਾ, ਬੜੀ ਚੜ੍ਹਦੀ ਕਲਾ ਮਹਾਰਾਜ ਦੀ ਬੜੀ ਕਿਰਪਾ।
ਬਿਲਕੁਲ ਜੀ, ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ, ਨਾ ਕਿ ਚੌਧਰ ਵਾਸਤੇ, ਕਿਉਂਕਿ ਜ਼ਿਆਦਾਤਰ ਕਮੇਟੀਆਂ ਦੇ ਇਹ ਸਾਡੇ ਅੱਜ ਨਾ ਇੱਕ ਦੁਖਾਂਤ ਹੀ ਕਹਿ ਲਓ ਸਾਡਾ ਕਿ ਸਾਡੇ ਜਿਹੜੇ ਪ੍ਰਬੰਧਕ ਨੇ ਨਾ ਬਹੁਤ ਬਹੁਤ ਸਾਰੀਆਂ ਜਗ੍ਹਾ ਤੇ ਉਹ ਆ ਆਪਾ ਚਮਕਾਊ ਪ੍ਰਵਿਰਤੀ ਉਹਨਾਂ ਦੇ ਵਿੱਚ ਜ਼ਿਆਦਾ ਵਾ, ਠੀਕ ਹੈ ਜੀ।
ਨਾ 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 ਚੌਧਰ ਵਾਲਾ ਬਿਲਕੁਲ ਬਿਲਕੁਲ ਹਾਂ ਬਿਲਕੁਲ
ਉਹ ਆਪਾ ਆਪਣਾ ਚਮਕਾਉਣਾ ਚਾਹੁੰਦੇ, ਪ੍ਰਧਾਨ ਸਾਹਿਬ ਦੀ ਫੋਟੋ ਵੱਡੀ ਲੱਗੀ ਹੋਣੀ ਚਾਹੀਦੀ, ਪ੍ਰਧਾਨ ਸਾਹਿਬ ਨੂੰ ਸਰੋਪੇ ਇੰਨੇ ਪਏ ਆ ਜੀ, ਪ੍ਰਧਾਨ ਜੋ ਵੀ ਆਇਆ ਰਾਗੀ ਢਾਡੀ ਜਥਾ ਉਹ ਪ੍ਰਧਾਨ ਸਾਹਿਬ ਦੀ ਜੈ ਜੈ ਕਰੇ।
ਹਾਂ ਹਾਂ ਇੱਦਾਂ ਹੀ ਹੁੰਦਾ, ਇੱਦਾਂ ਹਾਂ
ਪਰ ਇੱਥੇ ਉਲਟ ਕੰਮ ਵੇਖਿਆ, ਜਿਵੇਂ ਤੁਹਾਂ ਵੀ ਦੱਸਿਆ ਔਰ ਮੈਂ ਵੀ ਇਹ ਚੀਜ਼ ਨੂੰ ਮਹਿਸੂਸ ਕੀਤਾ ਵਾ ਵੀ ਇੱਥੇ ਨਹੀਂ, ਉਹ ਆਂਦੇ ਵੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਅਸੀਂ ਸੇਵਾ ਕਰਨ ਵਾਸਤੇ ਆਏ ਹਾਂ
ਹਾਂ। ਆ ਤੁਸੀਂ ਹੁਣ ਇੱਕ ਹੀ ਗੱਲ ਨੋਟ ਕਰ ਲਓ, ਤੁਹਾਡੀ ਗੱਲ ਰੋਕਣ ਲੱਗਾ। ਜਦੋਂ ਆਪਾਂ ਆਏ ਹਾਂ ਕਮਰੇ 'ਚ ਹੁਣੇ ਉੱਠ ਕੇ, ਤੇ ਕਈ ਵਾਰ ਹੁੰਦਾ ਕਿ ਸਾਰੇ ਪ੍ਰਬੰਧਕ ਹੀ ਤੁਹਾਡੇ ਸਾਹਮਣੇ ਬੈਠੇ ਸੀ, ਤੇ ਮੈਂ ਆਖਿਆ, ਉਹਨਾਂ ਕੀ ਆਖਿਆ, ਕਹਿੰਦੇ ਨੇ ਗਿਆਨੀ ਜੀ ਤੁਸੀਂ ਜਾਓ, ਸਿੰਘ ਨਾਲ ਲੈ ਕੇ ਜਾਓ ਤੇ ਤੁਸੀਂ ਇੰਟਰਵਿਊ ਦੇ ਦਿਓ, ਤੁਸੀਂ ਗੱਲਬਾਤ ਕਰੋ।
ਜੀ। ਹਾਂਜੀ, ਤੁਸੀਂ ਇਤਿਹਾਸ ਦੇ ਬਾਰੇ ਜਾਣਕਾਰੀ ਦਿਓ। ਨਹੀਂ
ਨਹੀਂ ਤੇ ਜੇ ਹੋਰ ਕੋਈ ਹੁੰਦਾ ਨਾ, ਨਹੀਂ ਕੈਮਰੇ ਸਾਹਮਣੇ ਅਸੀਂ ਆਉਂਦੇ ਹਾਂ
ਹਾਂ, ਉਹਨਾਂ ਆਖਣਾ ਵੀ ਬਾਬਾ ਜੀ ਤੁਸੀਂ ਦੱਸਿਓ ਤਾਂ ਅਸੀਂ ਲਾਗੇ ਤੇ ਜ਼ਰੂਰ ਖਲੋਵਾਂਗੇ, ਇਹ ਭਾਵਨਾ ਵਾ।
ਲਾਗੇ ਤੇ ਇਹ ਹੁੰਦਾ।
ਪਰ ਇਹ ਸਾਰੇ ਜਿਹੜੇ ਨੇ ਇੱਥੋਂ ਦੇ ਸੇਵਾਦਾਰ ਨੇ, ਇੱਥੋਂ ਦੇ ਸਿੰਘ ਨੇ ਸਾਰੇ, ਇਹਨਾਂ 'ਚ ਕਮੇਟੀ ਮੈਂਬਰ ਕੋਈ ਵੀ ਨਹੀਂ ਆ।
ਸੇਵਾਦਾਰ ਸਿੰਘ ਆ ਸਾਰੇ, ਹਾਂ ਕੋਈ ਵੀ ਨਹੀਂ।
ਭਾਈ ਸਾਹਿਬ ਜੀ, ਗੱਲ ਆਪਾਂ ਕਰ ਰਹੇ ਸਾਂ ਇੱਥੋਂ ਦੇ ਇਤਿਹਾਸ ਦੀ।
ਹਾਂ
ਇੱਥੋਂ ਦਾ ਜਿਹੜਾ ਰਾਜਾ ਸੀ ਬਾਜ ਬਹਾਦਰ, ਠੀਕ ਹੈ ਜੀ, ਉਹਦੀ ਜਿਹੜੇ ਅੰਸ਼ ਵੰਸ਼ ਆ ਕੋਈ ਇਸ ਟਾਈਮ ਅਜੇ ਹੈਗੀ ਆ ਜਾਂ ਨਹੀਂ?
ਨਹੀਂ ਹੁਣ ਤੇ ਨਹੀਂ ਸ਼ਾਇਦ ਹੈ,
ਹਾਂ, ਅੱਛਾ
ਹੁਣ ਨਹੀਂ ਹੈ,
ਹੁਣ ਨਹੀਂ
ਜੀ, ਅੱਛਾ, ਮਤਲਬ ਚਲੇ ਗਏ ਨੇ ਇੱਥੋਂ ਛੱਡ
ਥੋੜੇ ਸਾਲਾਂ ਤੋਂ ਪਹਿਲਾਂ
ਚਲੇ, ਹੁਣ
ਕੇ ਇੱਥੇ।
ਉਹਨਾਂ ਵੱਡੇ ਬਜ਼ੁਰਗ ਜਿਹੜੇ ਸਨ ਸਾਰੇ ਮੰਨਦੇ ਹਨ ਇੱਥੇ ਉਹਨਾਂ ਨੂੰ, ਇੱਥੇ ਆ ਕੇ ਮੱਥਾ ਟੇਕਦੇ ਸਨ ਸਾਰੇ।
ਹਾਂਜੀ ਹਾਂਜੀ,
ਮਿੱਲ ਵੀ ਉਹਨਾਂ ਦੀ, ਫੈਕਟਰੀ ਉਹਨਾਂ ਦੀ, ਗੰਨਾ ਫੈਕਟਰੀ ਉਹਨਾਂ ਦੀ।
ਅੱਛਾ ਅੱਛਾ ਜੀ, ਮਤਲਬ ਗੁਰੂ ਘਰ ਦੇ ਸੇਵਕ ਰਹੇ ਨੇ।
ਸੇਵਕ ਰਹੇ ਨੇ, ਉਹਨਾਂ ਦੀ ਉਹਨਾਂ ਦਾ ਕੰਮ ਵੀ ਬੜਾ ਤਕੜਾ ਸੀ, ਬੜੀ ਕਿਰਪਾ ਸੀ, ਪਰ ਹੁਣ ਨਹੀਂ ਇੱਥੇ ਉਹਨਾਂ ਦੇ ਕੋਈ ਵੀ।
ਹੂੰ,
ਗੁਰੂ ਮਹਾਰਾਜ ਨੇ ਕਿਰਪਾ ਕੀਤੀ ਸੀ,
ਚਲੋ ਇੱਥੋਂ ਛੱਡ ਕੇ ਚਲੇ ਗਏ ਉਹ ਕਿਤੇ ਜਾ ਕੇ।
ਚਲੇ ਗਏ ਚਲੇ ਗਏ।
ਤੇ ਗੁਰੂ ਸਾਹਿਬ ਦੀ ਜਿਹੜੀ ਇਹ ਯਾਤਰਾ ਰਹੀ ਹੈ, ਗੁਰੂ ਸਾਹਿਬ ਦਾ ਮਤਲਬ ਕਿਹੜੇ ਪਾਸਿਓਂ ਆਏ ਹਨ ਤੇ ਕਿਹੜੇ ਪਾਸੇ ਨੂੰ ਗਏ? ਜਿਵੇਂ ਤੁਸੀਂ ਦੱਸਿਆ ਵੀ ਨਾਨਕ ਮਾਤਾ ਸਾਹਿਬ ਪਹੁੰਚੇ ਨੇ, ਇਹ ਉਹਨਾਂ ਦਾ ਰਸਤਾ ਕਿਹੜਾ ਸੀ? ਨਾਨਕ ਮਾਤਾ ਸਾਹਿਬ ਪਹਿਲੋਂ ਕਿਹੜੇ ਰਸਤੇ ਆਏ ਹਨ ਤੇ ਇੱਥੋਂ ਫਿਰ ਕਿਹੜੇ ਰਸਤੇ ਉਹ ਪੰਜਾਬ ਨੂੰ ਗਏ?
ਇੱਦਾਂ ਨਾ ਆਏ ਤੇ ਨਾਨਕ ਮਤਾ ਸਾਹਿਬ ਤੋਂ ਹੀ ਆ ਇੱਥੇ, ਇੱਥੋਂ ਫਿਰ ਗਏ ਉਹ ਨਾਨਕ ਮਤਾ ਸਾਹਿਬ ਵਾਪਸ ਆ।
ਹੂੰ,
ਹੁਣ ਉਸ ਤੋਂ ਅੱਗੇ ਮਹਾਰਾਜ ਕਿੱਥੇ ਕਿੱਥੇ ਗਏ ਜੇ ਵਿਸਥਾਰ ਸਹਿਤ ਜਾਣਕਾਰੀ ਨਹੀਂ ਹੈ, ਖੋਜ ਦਾ ਵਿਸ਼ਾ ਵੀ ਹੈ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਹਾਂ, ਇਹ ਤਾਂ ਖੋਜ ਦਾ ਵਿਸ਼ਾ ਵੀ ਹੋ ਸਕਦਾ ਵਾ ਕਿਉਂਕਿ ਇਹ ਇੱਧਰ ਕੰਮ ਘੱਟ ਹੋਇਆ ਵਾ।
ਇਹ ਤੇ ਇੱਕ ਇੱਕ ਬੇਨਤੀ ਤੁਹਾਨੂੰ ਹੋਰ ਕਰਦੇ ਹਾਂ ਜੀ, ਹੁਣੇ ਭਾਈ ਸਾਹਿਬ ਨਾਲ ਗੱਲਬਾਤ ਵੀ ਕਰ ਰਹੇ ਸੀ
ਉਦੋਂ ਕੱਚੀਆਂ ਸੜਕਾਂ ਸਨ।
ਹੂੰ
ਕਿ ਬੜੀ ਖੋਜ ਪੜਤਾਲ ਕੀਤੀ ਜਾਣ ਡਈ, ਕਿਉਂਕਿ ਅਸੀਂ ਵੀ ਕਰਦੇ ਰਹਿੰਦੇ ਆ, ਤੇ ਸਾਨੂੰ ਅਜੇ ਸੰਨ ਵੀ ਨਹੀਂ ਲੱਭਣ ਡਈ ਕਿ ਜਿਹੜੀ ਕਿਹੜੀ ਸੰਨ ਚ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ।
ਹੂੰ ਹੂੰ
ਇਤਿਹਾਸ 'ਚ ਲਿਖਿਆ ਵਾ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਜ਼ਿਕਰ ਹੈਗਾ, ਪਰ ਸੰਨ ਜਿਹੜੀ ਆ ਉਹ ਨਹੀਂ ਦੱਸੀ ਹੋਈ।
ਹੂੰ
ਜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਅਦ ਵਿੱਚ ਹੀ ਆਏ, ਜਿਵੇਂ ਸੋਲਾਂ ਸੌ ਬਾਰਾਂ ਦੀ ਘਟਨਾ ਵਾ ਗਵਾਲੀਅਰ ਦੇ ਕਿਲ੍ਹੇ ਵਿੱਚ, ਉਸ ਤੋਂ ਬਾਅਦ ਦਾ ਹੀ ਆ।
ਹੂੰ
ਹੋ ਸਕਦਾ ਵੀਹ ਤੋਂ ਬਾਅਦ ਵਿੱਚ ਵੀਹ ਤੋਂ ਲੈ ਕੇ ਤੀਹ ਤੱਕ ਦਾ ਕੋਈ ਜ਼ਿਕਰ ਹੋਵੇ, ਇਸ ਤਰ੍ਹਾਂ ਦੱਸਿਆ ਜਾ ਸਕਦਾ।
ਹੂੰ ਤੇ ਇਹ ਜਿਹੜੀ ਜਗ੍ਹਾ ਤੇ ਗੁਰੂ ਸਥਾਨ ਬਣਿਆ ਹੋਇਆ ਵਾ, ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਇੱਥੇ ਗੁਰੂ ਸਾਹਿਬ ਆਣ ਕੇ ਠਹਿਰੇ ਸਨ, ਰਾਤਰੀ ਵਿਸ਼ਰਾਮ ਕੀਤਾ ਸੀ ਜਾਂ ਕਿਵੇਂ ਇਸ ਸਥਾਨ ਦੇ ਉੱਪਰ?
ਇੱਕ ਹਫ਼ਤਾ ਰਿਹਾ ਮਹਾਰਾਜ ਇੱਥੇ ਪੀਲੀਭੀਤ ਸ਼ਹਿਰ 'ਚ,
ਅੱਛਾ, ਨਹੀਂ ਮਤਲਬ ਇਸ ਜਗ੍ਹਾ ਤੇ ਪ੍ਰੋਪਰ ਰੁਕੇ ਸਨ ਰੁਕੇ ਸਨ।
ਇਸ ਇਸੇ ਜਗ੍ਹਾ ਤੇ ਇੱਥੇ ਹੀ, ਹਾਂ ਇੱਥੇ ਰਹੇ, ਇੱਥੇ ਮਹਾਰਾਜ।
ਹਾਂਜੀ, ਜਿਵੇਂ ਰੁਕਣ ਦਾ ਪ੍ਰਬੰਧ ਹੁੰਦਾ ਵਾ।
ਉਹ ਰਾਜੇ ਬਾਜ ਬਹਾਦਰ ਨੇ ਸਾਰਾ ਕੀਤਾ ਹੋਇਆ ਸੀ, ਰਾਜੇ ਬਾਜ ਬਹਾਦਰ ਨੇ ਸੱਦਾ ਪੱਤਰ ਦਿੱਤਾ ਸੀ, ਉਹਨੇ ਪ੍ਰਬੰਧ ਕੀਤਾ ਸੀ ਇੱਥੇ, ਤੇ ਮਹਾਰਾਜ ਇੱਥੇ ਹੀ ਰਹੇ ਉਹਨਾਂ ਨੇ ਸਾਹਾ ਇੱਕ ਹਫ਼ਤਾ ਰਹੇ ਮਹਾਰਾਜ।
ਠੀਕ ਹੈ ਜੀ। ਹੂੰ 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 ਇਹ ਇਲਾਕਾ ਵੀ ਮੈਂ ਵੇਖਿਆ ਚਾਰ ਸੌ ਬਹੁਤ ਸੋਹਣਾ ਵਾ, ਪੀਲੀ ਪੀਲੀਭੀਤ ਜਗ੍ਹਾ ਦਾ ਨਾਮ ਆ, ਇਹਦੇ ਲਾਗੋਂ ਦੀ ਨਦੀ ਵਹਿੰਦੀ ਹੈ ਇੱਕ।
ਹਾਂ ਨਦੀ ਨਦੀ ਵਹਿੰਦੀ। ਹਾਂ ਕੀ ਨਾਂ ਹੈ?
ਹਾਂਜੀ, ਉਹ ਨਦੀ ਦਾ ਕੀ ਨਾਮ ਹੈ?
ਇਹਦੇ ਨਾਲ ਇੱਕ ਨਦੀ ਹੈ।
ਹਾਂਜੀ।
ਉਹ ਨਦੀ ਦੇ ਨਾਲ ਹੀ ਇੱਕ ਹਾਥੀ ਖਾਨਾ ਪੈਂਦਾ ਹੈ। ਇੱਥੇ ਹਾਥੀ ਸਨ ਉਹਦੇ ਰਾਜੇ ਦੇ।
ਅੱਛਾ ਜੀ।
ਇਹ ਉਹਦਾ ਦੀਵਾਨੇ ਖਾਸ ਦੀਵਾਨੇ ਆਮ ਹੁੰਦਾ ਸੀ।
ਅੱਛਾ ਜੀ ਬਾਬਾ ਜੀ।
ਇਹ ਦੀਵਾਨੇ ਖਾਸ ਦੀਵਾਨੇ ਆਮ ਹੁੰਦਾ ਸੀ ਉਹਦਾ, ਰਾਜੇ ਦਾ।
ਅੱਛਾ, ਇਹ ਇਹ ਜਗ੍ਹਾ।
ਹਾਂਜੀ, ਜੋ ਕਿ ਸ਼ਹਿਰ ਨੂੰ ਚਾਰ ਇਸ ਕਿਲਾ ਕਿਲੇ ਵਾਂਗ ਸ਼ਹਿਰ ਹੁੰਦਾ ਸੀ, ਕਿਉਂਕਿ ਸਾਰਾ ਜੰਗਲ ਦਾ ਇਲਾਕਾ ਸੀ।
ਹੂੰ ਹੂੰ
ਔਰ ਇਹਦੇ ਚਾਰ ਹਨ ਜਿਹੜੇ ਬਰੇਲੀ ਦਰਵਾਜ਼ਾ।
ਹੂੰ ਇਹ
ਹਾਂ ਹਾਂ
ਹਾਂ, ਇਹ ਚਾਰ ਦਰਵਾਜ਼ੇ ਹੁੰਦੇ ਸਨ।
ਦਰਵਾਜ਼ੇ ਚਾਰ ਹੁੰਦੇ ਸਨ।
ਉਹਨਾਂ ਦਰਵਾਜ਼ਿਆਂ 'ਚ ਇਹ ਦਰਵਾਜ਼ੇ ਦੇ ਨਾਲ ਇਹ ਦੀਵਾਨੇ ਖਾਸ ਨੇ ਨਦੀ ਦੇ ਨਾਲ ਹੁੰਦਾ ਸੀ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਨੇ ਨਾਨਕਮਤਾ ਸਾਹਿਬ ਤੋਂ ਕਰਾ ਨਦੀ ਪੈਂਦੀ ਹੈ, ਜਿਹਨੂੰ ਅੱਜ ਖਖਰਾ ਨਦੀ ਕਿਹਾ ਜਾਂਦਾ ਹੈ। ਇਹ ਸਥਾਨ ਤੇ ਰੁਕੇ ਨੇ।
ਖਖਰਾ ਨਦੀ।
ਹਾਂਜੀ, ਉਹਨਾਂ ਸਿੰਘਾਂ ਨੂੰ ਕਿਹਾ, ਘੋੜਸਵਾਰਾਂ ਨੂੰ ਕਿਹਾ, ਤੁਸੀਂ ਘੋੜੇ ਇੱਥੇ ਰੋਕੋ, ਅਸੀਂ ਅੱਗੇ ਆ ਰਹੇ ਹਾਂ।
ਅੱਛਾ ਜੀ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਇਸ ਜਗ੍ਹਾ ਤੇ ਪਹੁੰਚਦੇ ਨੇ ਔਰ ਰਾਣੀ ਅੱਗੇ ਖੜੀ ਹੈ, ਔਰ ਰਾਣੀ ਕਹਿੰਦੀ ਸੀ ਮੈਨੂੰ ਉਹ ਦਿਖਾਓ ਜਿਹਨੇ ਮੇਰੇ ਪਤੀ ਨੂੰ ਵਾਪਸ ਭੇਜਿਆ ਤੇ ਜਿਹਨਾਂ ਮੇਰਾ ਰਾਜ ਹੀ ਬਚਾ ਕੇ ਰੱਖਿਆ, ਮੈਂ ਉਹਦੇ ਦਰਸ਼ਨ ਕਰਨੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਕੇ ਕਹਿੰਦੀ, ਜੈਸਾ ਸਤਿਗੁਰ ਸੁਣੀਦਾ ਤੈਸਾ ਹੀ ਮੈਂ ਡੀਠ। ਵੇਖ ਕੇ ਰਕਾਬ ਤੇ ਮੱਥਾ ਟੇਕਦੀ ਤੇ ਹੀਰੇ ਜਵਾਹਰਾਤ ਦਿੱਤੇ। ਉਹਨਾਂ ਬੀਬਾ ਰੋਜ਼ ਯਾਦ ਕਰਦੇ ਆ ਗਏ ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਹੈ, ਸਾਡੇ ਬਹੁਤ ਸੁਲਝੇ ਹੋਏ ਹੈੱਡ ਗ੍ਰੰਥੀ ਸਾਡੇ, ਬੜਾ ਹੀ ਮਹਾਰਾਜ ਦੀ ਕਿਰਪਾ ਹੈ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਇਹਨਾਂ ਤੇ। ਜੋ ਬੋਲ ਬਾਣੀ ਜਿਸ ਤਰ੍ਹਾਂ ਵੀ ਕਹਿੰਦੇ ਨੇ ਬਿਲਕੁਲ ਸੱਚ ਹੈ ਜੀ ਔਰ ਠੀਕ ਇਤਿਹਾਸ ਹੈ।
ਬਾਬਾ ਜੀ, ਜਿਵੇਂ ਇਸ ਜਗ੍ਹਾ ਦੇ ਕਿਲ੍ਹੇ ਦੇ ਚਾਰ ਦਰਵਾਜ਼ੇ ਸਨ, ਇਹਦਾ ਮਤਲਬ ਕਿਲ੍ਹਾ ਵੀ ਕਾਫੀ ਤਗੜਾ ਹੋਏਗਾ, ਵੱਡਾ ਹੋਏਗਾ ਕਿਲ੍ਹਾ ਵੀ।
ਹਾਂਜੀ ਹਾਂਜੀ, ਨਹੀਂ, ਇਹ ਸ਼ਹਿਰ ਛੋਟਾ ਹੁੰਦਾ ਸੀ ਉਦੋਂ।
ਅੱਛਾ,
ਇਹਦੇ ਵਿੱਚ ਪੀਲੀਭੀਤ ਦਾ ਰਾਜਾ ਜਿਹੜਾ ਸੀ, ਇਹ ਸਭ ਤੋਂ ਵੱਡਾ ਰਾਜਾ ਸੀ। ਇੱਥੇ ਨੇੜੇ ਨੇੜੇ ਡਾਕੂ ਪੈਂਦੇ ਸਨ।
ਪਰ ਰਿਆਸਤ ਕਾਫੀ ਵੱਡੀ ਸੀ ਇਹ।
ਹਾਂ ਰਿਆ- ਹਾਂ, ਰਿਆਸਤ ਵੱਡੀ ਸੀ ਔਰ ਵੈਸੇ ਸ਼ਹਿਰ ਛੋਟਾ ਸੀ।
ਹਾਂ ਹਾਂ ਹਾਂ
ਹਾਂ, ਉਸ ਤਰ੍ਹਾਂ ਜਗ੍ਹਾ ਬਹੁਤ ਲੰਬੀ ਚੌੜੀ ਸੀ ਔਰ ਇਹਨਾਂ ਦੇ ਵਿੱਚ ਇਹ ਸੈਨਿਕਾਂ 'ਚ ਭਾਰੀ ਸੀ।
ਆ ਹੁਣ ਵਸੋਂ ਵਧੀਆ ਹੌਲੀ ਹੌਲੀ ਹੁਣ।
ਹੂੰ
ਔਰ ਇਹਦੇ ਕੋਲ ਦੂਜੇ ਰਾਜੇ ਆਏ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਨਾ, ਸਾਰੇ ਉਹ ਸਾਰੇ ਸਿੱਧ ਸਾਰੇ ਜੋਗੀ ਇਹਨਾਂ ਕੋਲ ਹੀ ਆਏ ਕਿ ਚਲੋ ਵੱਡਾ ਰਾਜਾ ਲੜਾਕਾ ਵੀ ਹੈ, ਉਹਦੇ ਕੋਲ ਚੱਲਦੇ ਹਾਂ। ਪਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਕੇ ਕਹਿੰਦਾ, ਉਹ ਦੂਰੋਂ ਹੀ ਡੰਡੌਤ ਕਰਨ ਲੱਗ ਗਿਆ। ਕਹਿਣ ਲੱਗਿਆ ਤਾਂ ਕੋਈ ਜਾਦੂਗਰ ਹੈ। ਅਸੀਂ ਕਹਿੰਦੇ ਹਾਂ ਸ਼ਸਤਰਧਾਰੀ ਜਾਦੂਗਰ ਹੈ, ਜਾਦੂ ਕੀਤਾ, ਸਾਡਾ ਰਾਜਾ ਜਿਹੜਾ ਉਹ ਗੋਡਿਆਂ ਪਰਨੇ ਹੋ ਗਿਆ। ਉਹ ਕਹਿਣ ਲੱਗਾ ਨਹੀਂ, ਇਹਨਾਂ ਜੀਵਨ ਦਾਨ, ਤੁਸੀਂ ਕਿਉਂ ਉਹਦੇ ਪਿੱਛੇ ਨਾ ਕਰ ਰਹੇ ਤੁਸੀਂ? ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾ ਕਰਕੇ ਨਮਸਕਾਰ। ਮਹਾਰਾਜ ਕਹਿੰਦੇ ਨਹੀਂ ਕੋਈ ਗੱਲ ਨਹੀਂ। ਕਹਿੰਦਾ ਗਲਤੀ ਹੋ ਗਈ। ਕਹਿੰਦਾ ਕੋਈ ਗੱਲ ਨਹੀਂ। ਕਹਿੰਦਾ ਮੈਂ ਤਾਂ ਆਪਣੀ ਮਾਫੀ ਮੰਗਾ ਮੰਨਾਂਗਾ, ਮੈਂ ਮਾਫ ਹੋ ਗਿਆ ਵਾਂ ਜੇ ਮੇਰੇ ਘਰ ਚੱਲੋਗੇ। ਪਰ ਰਾਣੀ ਤੁਹਾਨੂੰ ਬਹੁਤ ਯਾਦ ਕਰਦੀ। ਮਹਾਰਾਜ ਸੱਚੇ ਪਾਤਸ਼ਾਹ ਫਿਰ ਆਏ, ਪਿਆਰ ਵਾਲੇ ਸਨ, ਜਿੱਥੇ ਵੀ ਯਾਦ ਕਰੋ ਉੱਥੇ ਗੁਰੂ ਪਾਤਸ਼ਾਹ ਪਹੁੰਚਦੇ ਨੇ, ਅੱਜ ਹੀ ਪਹੁੰਚਦੇ ਨੇ। ਅੱਜ ਕੋਈ ਸਿੱਖ ਸਵੇਰੇ ਇਸ਼ਨਾਨ ਕਰਕੇ ਅਰਦਾਸ ਕਰੇ ਮਹਾਰਾਜ ਸੱਚੇ ਪਾਤਸ਼ਾਹ ਦੇ, ਉਹਦੇ ਕੰਮ ਕਾਰਜ ਰਾਸ ਹੋਣਗੇ। ਇਹ ਉਹ ਸਥਾਨ ਹੈ।
ਉਹ ਜਿਹੜੇ ਸਿੱਧ ਹਨ, ਜਿਹੜੇ ਜੋਗੀ ਸਨ, ਉਹ ਤੇ ਜਿਵੇਂ ਆਪ ਰਿੱਧੀਆਂ ਸਿੱਧੀਆਂ ਕਰਦੇ ਰਹਿੰਦੇ ਹੁੰਦੇ ਹਨ, ਉਹਨਾਂ ਇਹੋ ਹੀ ਸਮਝਿਆ ਵੀ ਗੁਰੂ ਸਾਹਿਬ ਵੀ ਕੋਈ
ਹਾਂ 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 ਹਾਂ, ਇਹ ਇਸ
ਹਾਂ,
ਇਹਨਾਂ ਨੇ
ਵਾਸਤੇ
ਉਹਨਾਂ ਨੂੰ ਵੀ ਇੰਝ ਹੀ ਲੱਗਾ,
ਕਰਾਮਾਤ ਕੀਤੀ
ਉਹਨਾਂ ਨੇ ਆਖਿਆ ਕਿ ਅਸੀਂ
ਉਹਨਾਂ ਨੂੰ ਇੰਝ ਹੀ ਲੱਗਾ।
ਆਪਣੀ।
ਭੂਤਾਂ ਪ੍ਰੇਤਾਂ ਦੇ ਉਹ ਕਰਨੇ ਆ ਤੇ ਸ਼ਾਇਦ ਇਹ ਵੀ ਉਹੋ ਜਿਹੇ ਨੇ। ਉਹ ਕਹਿਣ ਲੱਗੇ ਨੇ ਇਹ ਗੁਰੂ ਨਾਨਕ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਦੇ ਆਪੇ।
ਹਾਂ, ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਤੇ ਸਾਰੇ ਖੰਡਾਂ ਬ੍ਰਹਮੰਡਾਂ ਦਾ ਮਾਲਕ ਆ।
ਹਾਂ ਹਾਂ, ਖੰਡਾ ਬ੍ਰਹਮੰਡਾਂ ਦੇ ਮਾਲਕ ਨੇ ਇਹ ਚੌਧਰੀ ਪਾਤਸ਼ਾਹ।
ਹਾਂ ਬਿਲਕੁਲ।
ਇਸ ਵਾਸਤੇ ਫਿਰ ਉਹਨਾਂ ਨੂੰ ਕਹਿਣ ਲੱਗੇ ਨਹੀਂ। ਕਹਿਣ ਲੱਗਾ ਹੁਣੇ ਮੇਰੀ ਨਜ਼ਰ ਤੋਂ ਦੂਰ ਹੋ ਜਾਓ, ਤੁਸੀਂ ਬੜੇ ਝੂਠੇ ਇਲਜ਼ਾਮ ਲਾਉਂਦੇ, ਸਾਨੂੰ ਮਾਰਨ ਆਇਆ, ਸਾਨੂੰ ਕੁੱਟਣ ਆਇਆ, ਧਰਮ ਦੇ ਉੱਤੇ ਉਹ ਡਰ ਹੈ, ਧਰਮ ਸਾਡਾ ਪਰ- ਪਰਿਵਰਤਨ ਨਾ ਕਰਦੇ ਸਾਨੂੰ, ਤੇ ਤੁਸੀਂ ਕੀ ਕਹਿ ਰਹੇ ਹੋ? ਇਹਨਾਂ ਤੇ ਉਹ ਬੰਦੇ ਕੱਢ ਜਿਨ੍ਹਾਂ ਨੂੰ ਸਾਡੀ ਜਾਨ ਨਹੀਂ ਸੀ, ਪਛਾਣ ਨਹੀਂ, ਸਾਨੂੰ ਬਵੰਜਾ ਰਾਜਿਆਂ ਨੂੰ ਕੱਢ ਕੇ ਲਿਆਇਆ।
ਔਰ ਜਿਹਦੇ 'ਚ ਮੈਂ ਤੁਹਾਡੇ ਸਾਹਮਣੇ ਖਲੋਤਾ। ਮਹਾਰਾਜ ਪਾਤਸ਼ਾਹ ਨੇ ਉਹਨੂੰ ਰਾਜ ਵੀ ਉਹਦਾ ਬਚਿਆ ਰਿਹਾ, ਉਹਦਾ ਪਤੀ ਬਚਿਆ ਰਿਹਾ। ਉਹ ਰਾਣੀ ਜਿਹੜੀ ਹੈ ਜਸ ਗਾਉਂਦੀ ਹੈ ਤੇ ਫਿਰ ਪੁੱਤਰ ਨੂੰ ਅੱਗੇ ਲਿਆ ਕੇ ਰੱਖਦੀ, ਇਸ ਤਰ੍ਹਾਂ ਬਾਬਾ ਜੀ ਦੱਸਿਆ। ਉਹ ਪੁੱਤਰ ਹੀ ਨੌ ਬਰਨੌ ਹੋਇਆ ਵੀ ਉਹ ਸਥਾਨ ਹੈ ਜਿੱਥੋਂ ਦੀ ਸੇਵਾ ਸੰਭਾਲ ਗੁਰਸਿੱਖ ਕਰ ਰਹੇ ਨੇ ਸਾਡੇ।
ਬਾਬਾ ਜੀ, ਜ- ਜਿਵੇਂ ਅੱਜ ਕੱਲ੍ਹ ਸਾਡਾ ਜਿੰਨਾ ਵੀ ਇਤਿਹਾਸਿਕ ਸਰਮਾਇਆ, ਇਤਿਹਾਸਿਕ ਥਾਂ ਨੇ, ਸਥਾਨ ਨੇ, ਉਹ ਸਾਰੇ ਲਗਭਗ ਖਤਮ ਹੋ ਚੁੱਕੇ ਨੇ, ਤਬਾਹ ਹੋ ਚੁੱਕੇ ਨੇ। ਇਹ ਸ਼ਹਿਰ ਦੇ ਵਿੱਚ ਮੈਂ ਵੇਖਿਆ ਵੀ ਇੱਥੇ ਅਜੇ ਵੀ ਪੁਰਾਣੀ ਇੱਟ ਦੀਆਂ ਬਣੀਆਂ ਕੁਝ ਥਾਂ ਹੈਗੀਆਂ ਨੇ, ਕੋਈ ਜਗ੍ਹਾ ਹੈਗੇ ਨੇ, ਕੋਈ ਦਰਵਾਜ਼ੇ ਹੈਗੇ ਨੇ।
ਹਾਂਜੀ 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 ਹਾਂਜੀ। ਇਹ
ਮੇਰੇ ਆਓ ਤੇ।
ਹੈਗੇ ਤੁਸੀਂ
ਸੰਨ ਅਠਾਸੀ ਦੇ ਵਿੱਚ ਸੇਵਾ ਲੱਗੀ ਸੀ। ਸੰਨ ਅਠਾਸੀ ਅਠਾਸੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਅੰਦਰ ਇਹਦੇ ਵਿੱਚ ਖੂਹ ਵੀ ਹੈ, ਇਹਦੇ ਅੰਦਰ ਖੂਹ ਵੀ ਹੈ ਪੁਰਾਣਾ, ਜਿੱਥੇ ਲੰਗਰ ਸਾਡਾ ਬਣਦਾ ਇੱਥੇ ਖੂਹ ਹੈ।
ਹਾਂਜੀ। ਅੱਛਾ ਜੀ। ਹਾਂ।
ਔਰ ਇਹਦੇ ਅੰਦਰ ਹੀ, ਇਹਦੇ ਵਿਚਕਾਰ ਬਿਲਕੁਲ ਜਿੱਥੇ ਮਾਸਟਰ ਪਾਤਸ਼ਾਹ ਸੱਚਖੰਡ ਬਣਿਆ, ਤੇ ਥੱਲੇ ਹੀ ਇੱਥੇ ਗੁਰੂ ਮਹਾਰਾਜ ਪਾਤਸ਼ਾਹ ਦਾ ਸਥਾਨ ਹੁੰਦਾ ਸੀ ਪੁਰਾਣਾ, ਔਰ ਬੜਾ ਸਾਂਭ ਕੇ ਰੱਖਿਆ ਸੀ। ਬੜੀਆਂ ਪੀੜ੍ਹੀਆਂ ਇੱਟਾਂ ਨਾਲ ਬਣਿਆ ਸੀ, ਉਹ ਟੁੱਟਦਾ ਹੀ ਨਹੀਂ ਸੀ।
ਹਾਂ,
ਉਹ ਰਾਜੇ ਨੇ ਹੀ ਬਣਵਾਇਆ ਸੀ, ਉਹ ਉਹਦੇ ਸੇਵਾਦਾਰ ਨੇ ਅੱਗੇ ਬਣਵਾਇਆ।
ਉਸ ਸਮੇਂ ਦਾ ਬਣਿਆ ਹੋਇਆ ਸੀ ਇਤਿਹਾਸ।
ਹਾਂ, ਉਹਨਾਂ ਦੀ ਪੀੜ੍ਹੀ ਚੱਲਦੀ ਆਈ ਨਾਲ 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 ਸੇਵਾ ਕਰਦੀ ਆਈ।
ਔਰ ਬਿਲਕੁਲ ਅਸੀਂ ਬੇਨਤੀ ਕਰਾਂਗੇ ਵੀ ਜਿਹੜੇ ਵੀ ਸਿੱਖ ਆਉਂਦੇ ਨਾਨਕਮੱਤਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ, ਉਹਨਾਂ ਨੂੰ ਚਾਹੀਦਾ ਵੀ ਪੀਲੀਭੀਤ ਆਣ ਕੇ ਛੇਵੀਂ ਪਾਤਸ਼ਾਹੀ ਦੇ ਦਰਸ਼ਨ ਜ਼ਰੂਰ ਕਰਨ।
ਔਰ ਹਾਂਜੀ, ਔਰ ਇਹ ਵੀ ਇੱਕ ਇਤਿਹਾਸ ਵਿੱਚ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ, ਜਿਸ ਤਰ੍ਹਾਂ ਮਤਲਬ ਕਿ ਹੋਰ ਸੜਕਾਂ ਬਣਨ ਕਰਕੇ ਹੋਰ ਇੱਥੋਂ ਦਾ ਇਹ ਵੀ ਇਤਿਹਾਸ ਹੈ ਕਿ ਪਟਨਾ ਸਾਹਿਬ ਦੇ ਦਰਸ਼ਨ ਤਾਂ ਹੋਣਗੇ, ਉਹਦੇ ਤਾਂ ਉਹਨੂੰ ਲਾਹਾ ਮਿਲੇਗਾ ਜਿਹੜਾ ਇੱਥੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਜਾ ਪੰਜਾਬ ਦੀ ਧਰਤੀ ਤੋਂ।
ਜ਼ਰੂਰ ਜ਼ਰੂਰ,
ਇੱਥੋਂ ਬੱਸਾਂ ਆਉਂਦੀਆਂ ਸਨ, ਬਹੁਤ ਬਹੁਤ ਬੱਸਾਂ ਆਉਂਦੀਆਂ, ਦਾਸ ਸੇਵਾ ਕਰਦਾ ਰਿਹਾ ਸੀ। ਬੜੀਆਂ ਇੱਥੇ ਰਾਤ ਦੇ ਸਮੇਂ ਦਸ ਦਸ ਬਾਰਾਂ ਬਾਰਾਂ ਬੱਸਾਂ ਆਉਂਦੀਆਂ, ਠਹਿਰਦੀਆਂ ਸਨ। ਉਹਨਾਂ ਪੁੱਛਦੇ, ਭਾਈ ਕਿਵੇਂ ਤੁਸੀਂ ਆਏ ਹੋ? ਕਹਿੰਦੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਜਾਣੇ ਤਾਂ ਸਾਨੂੰ ਲਾਹਾ ਮਿਲਣਾ ਅੱਗੇ। ਇਹ ਇੰਨਾ ਇਤਿਹਾਸਿਕ ਸਥਾਨ, ਇੰਨਾ ਪਵਿੱਤਰ ਸਥਾਨ ਹੈ। ਔਰ ਇਹ ਸੰਗਤਾਂ ਦੇ ਆਪ ਜੀ ਚੈਨਲ ਦੁਆਰਾ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨਾ ਵੀ ਹੋ ਸਕੇ ਕੋਈ ਉਦਾਸ ਸਿੱਖ ਹੋਵੇ ਇੱਥੇ ਆ ਕੇ ਅਰਦਾਸ ਕਰੇ, ਔਰ ਸਾਡੇ ਵੀਰ ਜੀ ਹੈੱਡ ਗ੍ਰੰਥੀ ਗੁਰਮੁਖ ਸਿੰਘ ਨੂੰ ਮਿਲੇ, ਆ ਕੇ ਅਰਦਾਸ ਕਰਨ, ਚੜ੍ਹਦੀ ਕਲਾ ਹੋਵੇਗੀ।
ਬਿਲਕੁਲ ਜੀ, ਜੇ ਭਾਵਨਾ ਨਾਲ ਤੁਸੀਂ ਆਣ ਕੇ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋ, ਗੁਰੂ ਮਹਾਰਾਜ ਦੇ ਸਥਾਨ ਤੇ ਆਉਂਦੇ ਹੋ, ਔਰ ਗੁਰੂ ਸਾਹਿਬ ਦੇ ਦਰ ਤੇ ਤਾਂ ਬਹੁਤ ਕੁਛ ਆ, ਬੰਦੇ ਨੂੰ ਲੈਣ ਵਾਲਾ ਹੋਣਾ ਚਾਹੀਦਾ ਵਾ,
ਬਹੁਤ ਬਿਲਕੁਲ ਬਿਲਕੁਲ, ਕਿਸੇ ਚੀਜ਼ ਦਾ
ਹਾਂਜੀ ਹਾਂਜੀ ਹਾਂਜੀ
ਬੰਦੇ ਦੀ ਭਾਵਨਾ ਹੋਣੀ ਚਾਹੀਦੀ, ਸਭ ਕੁਝ
ਘਾਟਾ ਨਹੀਂ।
ਹਾਂਜੀ।
ਮਿਲਦਾ ਵਾ। ਔਰ ਤੁਸੀਂ ਆਉਣਾ ਚਾਹੀਦਾ ਸੰਗਤਾਂ ਨੂੰ ਵੱਧ ਤੋਂ ਵੱਧ ਆਣ ਕੇ ਇੱਥੇ ਦਰਸ਼ਨ ਦਿਦਾਰੇ ਕਰਨ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਹ ਮੈਸੇਜ ਦੂਰ ਦੂਰ ਤੱਕ ਪਹੁੰਚਾ ਰਹੇ ਹੋ।
ਔਰ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਲੱਖ ਲੱਖ ਵਧਾਈਆਂ ਨਾਲ।
ਸਤਿਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਤੁਹਾਨੂੰ ਵੀ। ਤੇ ਨਾਲੇ ਸੰਗਤ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਆਵਾਜ਼ ਪਹੁੰਚੇ, ਜਦੋਂ ਵੀ ਕਦੇ ਸਮਾਂ ਬਣੇ ਤੁਸੀਂ ਨਾਨਕਮੱਤਾ ਸਾਹਿਬ ਆਓ, ਜਦੋਂ ਪੀਲੀਭੀਤ ਸ਼ਹਿਰ ਦੇ ਵਿੱਚ ਆਓ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਜ਼ਰੂਰ ਦਰਬਾਰ ਦੇ ਵਿੱਚ ਅਰਦਾਸ ਬੇਨਤੀ ਕਰਨ ਕਰਨ ਵਾਸਤੇ ਪਹੁੰਚੋ, ਨਤਮਸਤਕ ਹੋਣ ਵਾਸਤੇ ਪਹੁੰਚੋ। ਸਤਿਗੁਰੂ ਮਹਾਰਾਜ ਸਾਰਿਆਂ ਦੀਆਂ ਨੇੜੇ ਹੋ ਕੇ ਸੁਣਦੇ ਆ। ਇਸ ਦਰ ਤੇ ਬਹੁਤ ਕੁਝ ਆ, ਜੇ ਅਸੀਂ ਭਾਵਨਾ ਸਹਿਤ ਗੁਰੂ ਕੋਲੋਂ ਮੰਗੀਏ ਨਾ, ਤੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ।
ਸਭ ਕੁਛ
ਲੋਕੀ ਤੇ ਐਵੇਂ ਇੱਧਰ ਉੱਧਰ ਧੱਕੇ ਖਾਂਦੇ ਫਿਰਦੇ ਆ, ਆਪਣੇ ਗੁਰੂ ਕੋਲੋਂ ਮੰਗਣ ਤੇ ਕੀ ਨਹੀਂ ਮਿਲ ਜਾਂਦਾ ਭਲਾ, ਸਾਰਾ ਕੁਝ ਗੁਰੂ ਦੇਣ ਵਾਲਾ। ਸੋ ਆਪ ਸਾਰਿਆਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।